ਹਾਂਜੀ ਦੋਸਤੋ, ਸੀਲਡ ਕਾਰ ਚਾਹੀਦੀ ਆ ਆਲਟੋ, ਨੌਨ ਐਕਸੀਡੈਂਟ ਦੀ ਗਾਰੰਟੀ ਲਿਖ ਕੇ, ਸ਼ੀਸ਼ੇ ਸ਼ੂਸ਼ੇ ਸਾਰੇ ਨਾਲ ਦੇ ਨੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਹੈ ਤੁਹਾਡੇ ਆਪਣੇ ਪੇਜ ਉੱਤੇ ਸੁਖਤਰਾ ਪ੍ਰੋਡਕਸ਼ਨ ਤੇ। ਤੇ ਬਾਈ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ, ਸੀਲਡ ਕਾਰ ਲੈ ਕੇ ਆਏ ਆ। ਸ਼ੀਸ਼ੇ ਸ਼ੂਸ਼ੇ ਵੀ ਨਾਲ ਦੇ ਹੋਣਗੇ ਗੱਡੀ ਦੇ, ਔਰ ਇਹਦੇ ਨਾਲ ਚੱਲੀ ਹੋਊਗੀ ਜਿੱਥੇ ਤੁਸੀਂ ਮਰਜ਼ੀ ਬਾਈ ਚੈੱਕ ਕਰਾ ਲਿਓ, ਨੌਨ ਐਕਸੀਡੈਂਟ ਦੀ ਆਪਣੀ ਗਾਰੰਟੀ ਹੋਊਗੀ। ਤੇ ਬਾਈ ਵੀਡੀਓ ਵਧੀਆ ਲੱਗ ਰਹੀ ਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਸ ਟਾਈਮ ਆਪਾਂ ਖੜੇ ਆਂਗੇ ਜੀ ਡਿਸਟ੍ਰਿਕਟ ਸੰਗਰੂਰ, ਧੂਰੀ ਸ਼ਹਿਰ ਆ ਜੀ, ਤੇ ਲਾਗੇ ਬਾਈ 3 ਕਿਲੋਮੀਟਰ ਦੇ ਪਿੰਡ ਹੈਗਾ। ਤੇ ਆਪਾਂ ਜਿਹੜੀ ਅੱਜ ਤੁਹਾਨੂੰ ਗੱਡੀ ਦਿਖਾ ਰਹੇ ਆਂਗੇ, ਇਹ ਹੈਗੀ ਰਜਿਸਟਰਡ 2012 ALTO LXI। ਹਾਂਜੀ, ਇੱਕ ਹੁੰਦੀ ਆ LX, ਇੱਕ ਹੁੰਦੀ ਆ LXI। ਆ ਲਖਵਿੰਦਰ ਨੂੰ ਚੈੱਕ ਕਰਾ ਦੇ। ਤੇ 27 ਤੱਕ ਬਾਈ ਪਾਸਿੰਗ ਆ। ਗੱਡੀ ਹੈਗੀ ਆ ਜੀ ਸੈਕੰਡ ਓਨਰ। ਹਾਂਜੀ, ਸੈਕੰਡ ਓਨਰ ਕਾਰ ਆ। ਇਹ ਹੈਗੀ LXI, ਮਤਲਬ ਪਾਵਰ ਸਟੀਅਰਿੰਗ, ਠੀਕ ਹੈ ਜੀ, ਤੇ ਡਿਜੀਟਲ ਮੀਟਰ ਵਾਲੀ ਆ। ਗੱਡੀ ਦੀ ਬਈ ਸੈਂਟਰ ਲੌਕਿੰਗ ਲੱਗੀ ਹੋਈ ਆ। ਹਾਂਜੀ, ਸੈਂਟਰ ਲੌਕਿੰਗ ਲੱਗੀ ਹੋਈ ਆ। ਲਖਵਿੰਦਰ ਨੂੰ ਕਹੂੰ ਇੱਕ ਵਾਰੀ ਨਾ ਗੱਡੀ ਦੇ ਸਾਰੇ ਸ਼ੀਸ਼ੇ ਚੈੱਕ ਕਰਾ ਦੇ। ਗੱਡੀ ਦੇ ਜੀ ਸਾਰੇ ਸ਼ੀਸ਼ੇ ਨਾਲ ਦੇ ਹੈਗੇ, ਠੀਕ ਹੈ ਜੀ। ਆਹ ਚੈੱਕ ਕਰੋ ਜੀ, ਗੱਡੀ ਦੇ ਬਈ ਸਾਰੇ ਸ਼ੀਸ਼ੇ ਨਾਲ ਦੇ ਨੇ। ਜਿਹੜਾ ਵੀਰ ਆਊਗਾ, ਠੀਕ ਹੈ ਜੀ, ਉਹਦਾ ਗੇੜਾ ਬਾਈ ਖਰਾਬ ਨਹੀਂ ਹੁੰਦਾ, ਠੀਕ ਹੈ ਜੀ, ਨਿਰਾਸ਼ ਹੋ ਕੇ ਨਹੀਂ ਜਾਂਦਾ। ਗੱਡੀ ਬਾਈ ਜੀ ਲੈ ਕੇ ਜਾਊ, ਰੇਟ ਵੀ ਧਮਾਕਾ ਦੇਵਾਂਗੇ ਆਪਾਂ ਪੂਰਾ। ਤੇ ਬਾਈ ਜੀ ਘੈਂਟ ਗੱਲਬਾਤ ਆ ਗਈ, 00 ਬਾਈ ਜੀ ਰਿਪੋਰਟ ਦੇਵਾਂਗੇ। ਤੇ ਬਾਈ ਕਿਸੇ ਵੀਰ ਦਾ ਆਪਾਂ ਟਾਈਮ ਨਹੀਂ ਖਰਾਬ ਕਰਨਾ ਚਾਹੁੰਦੇ, ਇਸ ਕਰਕੇ ਆਪਾਂ ਬਾਈ ਜੀ 00 ਰਿਪੋਰਟ ਦੇਵਾਂਗੇ। 2012 ਰਜਿਸਟਰਡ ਦੀ ਜੀ ਕਾਰ ਆ ਇਹ। ਇਹ ਹੈਗੀ ਜੀ ਸੈਕੰਡ ਓਨਰ। ਹਾਂਜੀ, ਸੈਕੰਡ ਓਨਰ ਦੀ ਕਾਰ ਆ ਇਹ। ਤੇ ਗੱਡੀ ਦੀ ਜੇ ਮੈਂ ਚਾਲ ਚਲਾਵੇ ਦਿਖਾਂ ਵੀ ਕਿੰਨੀ ਚੱਲੀ ਆ ਬਾਈ ਜੀ, 65,600 ਕੁਛ ਕਿਲੋਮੀਟਰ ਬਾਈ ਚੱਲੀ ਹੈਗੀ, ਠੀਕ ਹੈ ਜੀ। ਇਹ ਤੁਹਾਨੂੰ ਵੀਰੇ ਗੱਡੀ ਦੇ ਅੰਦਰੋਂ ਇੰਟੀਰੀਅਰ ਤੋਂ ਹੀ ਜੱਜਮੈਂਟ ਹੋ ਜਾਣੀ ਹੈਗੀ ਵੀ ਵੀਰੇ ਗੱਡੀ ਚੱਲੀ ਕਿੰਨੀ ਹੈ ਜੀ। ਆ ਜਾ ਵੀਰੇ, ਲਖਵਿੰਦਰ ਨੂੰ ਇੱਕ ਵਾਰ ਨਾ ਗੱਡੀ ਦਾ ਇੰਟੀਰੀਅਰ ਚੈੱਕ ਕਰਾ ਦਿਓ ਬਾਈ। ਤੇ ਆਹ ਚੈੱਕ ਕਰੋ ਵੀਰੇ, ਗੱਡੀ ਦਾ ਇੰਟੀਰੀਅਰ ਬਹੁਤ ਹੀ ਸਾਫ ਸੁਥਰਾ ਬਾਈ ਜੀ ਇੰਟੀਰੀਅਰ, LED ਵਗੈਰਾ ਲੱਗੀ ਆ, ਇਹ ਚੱਲਦੀ ਆ ਬਾਈ ਜੀ, ਠੀਕ ਹੈ। ਉੱਦਾਂ ਥੋੜੀ ਵੀਰੇ ਮਤਲਬ ਕਰੈਕ ਜ਼ਰੂਰ ਹੋਈ ਆ, ਪਰ ਵੀਰੇ ਚੱਲਦੀ ਹੈਗੀ, ਠੀਕ ਹੈ। ਬਲੂਟੁੱਥ ਵਗੈਰਾ ਅਟੈਚ ਕਰਕੇ ਜਿਵੇਂ ਮਰਜ਼ੀ ਤੁਸੀਂ ਚਲਾ ਸਕਦੇ ਹੋ। ਤੇ ਬਾਈ ਜੀ 65,000 ਗੱਡੀ ਚੱਲੀ ਹੋਈ ਹੈਗੀ। ਤੇ ਗੱਡੀ ਬਾਈ ਸਟਾਰਟਿੰਗ ਬਹੁਤ ਵਧੀਆ ਹੈਗੀ। ਜੇ ਹੁਣ ਮੈਂ ਗੱਡੀ ਦਾ ਗਾਹਾਂ ਗੱਲ ਕਰਾਂ ਬਾਈ, ਗੱਡੀ ਦਾ ਬੋਰਨਟ, ਸੱਤ, ਡਿੱਗੀ ਸਾਰੀ ਓਰੀਜਨਲ ਹੈਗੀ। ਸਾਈਡਾਂ ਤੇ ਬਾਈ ਜੀ ਸਕ੍ਰੈਚ ਵਗੈਰਾ ਹੈਗੇ ਸੀਗੇ, ਉਹ ਜ਼ਰੂਰ ਵੀਰੇ ਕਵਰ ਕਰਾਉਣ ਵਾਸਤੇ ਬਈ ਥੋੜੀ ਬਹੁਤ ਟੱਚਅਪ ਕਰਾਈ ਹੋਈ ਆ, ਪਰ ਗੱਡੀ ਦੀ ਵੀਰੇ ਚਾਬੀ ਤੱਕ ਨਹੀਂ ਲੱਗੀ ਹੋਈ। ਤੁਹਾਨੂੰ ਮੈਂ ਦਿਖਾ ਦੇਣਾ ਗਾ ਬੋਰਨਟ ਚੱਕ ਕੇ। ਤੇ ਲਖਵਿੰਦਰ ਨੂੰ ਕਹੂੰਗਾ ਵੀ ਇੱਕ ਵਾਰ ਨਾ ਗੱਡੀ ਦਾ ਬੋਰਨਟ ਚੱਕ ਕੇ ਦਿਖਾਇਆ ਜਾਵੇ, ਜਿਹੜੀ ਵੀਰ ਆਪਣੀ ਵੀਡੀਓ ਦੇਖ ਰਹੇ ਨੇਗੇ। ਤੇ ਆਪਾਂ ਚਾਹੁੰਦੇ ਹਾਂ ਵੀ ਬਾਈ ਕਿਸੇ ਵੀਰ ਦਾ ਟਾਈਮ ਨਾ ਖਰਾਬ ਹੋਵੇ। ਤੇ ਲਓ ਜੀ, ਇੱਕ ਮਿੰਟ, ਆਹ ਚੈੱਕ ਕਰੋ ਵੀਰੇ, ਬਾਈ ਚਾਬੀ ਤੱਕ ਨਹੀਂ ਲੱਗੀ ਬੋਰਨਟ ਨੂੰ, ਠੀਕ ਹੈ ਜੀ। ਆਹ ਚੈੱਕ ਕਰੋ, ਆਹ ਵੀ ਚੈੱਕ ਕਰੋ ਇੱਧਰ, ਠੀਕ ਹੈ ਜੀ। ਆਹ ਗੋਡੇ ਚੈੱਕ ਕਰ ਲਓ ਇੱਧਰ, ਠੀਕ ਹੈ ਜੀ। ਗੋਡੇ ਗੋਡੇ ਜਮਾਂ ਓਕੇ ਪਏ ਨੇਗੇ। ਆਹ ਵੀ ਚੈੱਕ ਕਰਾ ਦੇ ਵੀਰੇ ਇੱਧਰਲਾ, ਠੀਕ ਹੈ ਜੀ। ਤੇ ਆਹ ਵੀ ਚੈੱਕ ਕਰਾ ਦੇ ਜੀ, ਆਹ ਵੀ ਦਿਖਾ ਦੇ ਬਾਈ, ਗੋਡੇ ਵੀ ਚੈੱਕ ਕਰਾ ਦੇ। ਆ ਇੱਧਰ ਇੰਜਨ ਵੀ ਦਿਖਾ ਦੇ। ਹੁਣ ਸੁੱਕਾ ਇੰਜਨ ਪਿਆ ਹੈਗਾ।
ਬਈ ਆਹ ਫੱਟੀ ਫੁੱਟੀ ਬਈ ਆਹ ਵੀ ਨਾਲ ਦੀ ਪਈ ਹੈਗੀ, ਠੀਕ ਹੈ ਜੀ। ਸੁੱਕਾ ਇੰਜਣ ਪਿਆ, ਕੋਈ ਬਲੋ ਭਾਫ ਨਹੀਂ, ਕੋਈ ਧੂੰਆਂ ਨਹੀਂ ਮਾਰਦੀ, ਨਾ ਕਾਲਾ ਨਾ ਚਿੱਟਾ, ਠੀਕ ਹੈ ਜੀ। ਤੇ ਬਈ ਜੀ ਓਰੀਜਨਲ ਵਾਂਗੂ ਬਈ ਚੱਲੀ ਆ ਗੱਡੀ, ਨਾਨ ਐਕਸੀਡੈਂਟ ਦੀ ਆਪਣੀ ਗਾਰੰਟੀ ਆ, ਠੀਕ ਹੈ ਜੀ। ਤੇ ਮੈਂ ਲਖਵਿੰਦਰ ਨੂੰ ਕਹੂੰਗਾ ਵੀ ਇੱਕ ਵਾਰ ਨਾ ਗੱਡੀ ਦਾ ਸੀਲਾਂ ਚੈੱਕ ਕਰਾ ਦੇ। ਆਪਾਂ ਨਾਨ ਐਕਸੀਡੈਂਟ ਦੀ ਕਿਉਂ ਗਾਰੰਟੀ ਲੈਂਦੇ ਹੈਗੇ ਬਈ? ਗੱਡੀ ਦੇ ਨਾ ਸੀਲਾਂ ਸੂਲਾਂ ਬਾਈ ਜੀ ਨਾਲ ਦੀਆਂ ਪਈਆਂ ਨੇਗੀਆਂ, ਠੀਕ ਹੈ ਜੀ। ਤੇ ਲੱਗੀ ਵੱਜੀ ਦੀ ਬਾਈ ਆਪਣੀ ਜ਼ਿੰਮੇਵਾਰੀ ਹੈਗੀ। ਤੇ ਇੱਕ ਵਾਰ ਲਖਵਿੰਦਰ ਨੂੰ ਕਹੂੰਗਾ ਵੀ ਆਹ ਵੀ ਚੈੱਕ ਕਰਾ ਦੇ ਤੇ ਟਾਕੀਆਂ ਵਾਲੇ ਕਬਜੇ ਇਹਨਾਂ ਨੂੰ ਵੀਰੇ ਕੋਈ ਚਾਬੀ ਨਹੀਂ ਲੱਗੀ, ਨਾ ਕਦੋਂ ਹਜ਼ਾਰ ਲੱਗੀ ਹੋਈ ਹੈਗੀ, ਠੀਕ ਹੈ ਜੀ। ਜਿਹੜੀਆਂ ਜ਼ਰੂਰੀ ਧਿਆਨ ਦੇਣ ਯੋਗ ਗੱਲਾਂ ਹੁੰਦੀਆਂ ਨੇ ਬਈ, ਆਪਾਂ ਉਹ ਚੀਜ਼ ਜ਼ਰੂਰ ਜ਼ਰੂਰ ਦੱਸ ਦਿੰਦੇ ਹੈਗੇ। ਤੇ ਪਿੱਛੋਂ ਵੀ ਵਧੀਆ ਪਈ ਆ ਬਈ ਗੱਡੀ ਹਨਾ, ਠੀਕ। ਸੀਲਾਂ ਸੂਲਾਂ ਇਹਦੀ ਵੀ ਬਈ ਪਿੱਛੋਂ ਵਧੀਆ ਪਈਆਂ ਨੇ ਹਨਾ। ਜਿਹੜੀ ਮਰਜ਼ੀ ਸੀਲ ਬਈ ਤੁਸੀਂ ਪੱਟ ਕੇ ਚੈੱਕ ਕਰ ਲਿਓ। ਗੱਡੀ ਬਈ ਘੈਂਟ ਆ, ਅੰਦਰੋਂ ਬਾਹਰੋਂ ਜਮਾ ਕੋਕਾ ਪੀਸ ਆ। ਤੇ ਗੱਡੀ ਦੀ ਮੈਂ ਤੁਹਾਨੂੰ ਹੁਣ ਡਿੱਗੀ ਦਿਖਾਉਣਾ ਗਾ, ਇੱਕ ਵਾਰ ਲਖਵਿੰਦਰ ਨੂੰ ਕਹਦੇ ਵੀ ਡਿੱਗੀ ਚੈੱਕ ਕਰਾ ਦਈਏ ਧਿਆਨ ਨਾਲ ਵਧੀਆ ਤਰੀਕੇ ਨਾਲ। ਤੇ ਗੱਡੀ ਦਾ ਨਾ ਬਈ ਆਹ ਜਿਹੜਾ ਮਿਊਜ਼ਿਕ ਸਿਸਟਮ ਜਿਹਾ ਹੈਗਾ ਬਈ, ਬਹੁਤ ਵਧੀਆ ਬੁੜਕਦਾ ਹੈਗਾ ਇਹ, ਠੀਕ ਹੈ, ਘੈਂਟ ਵੱਜਦੇ ਨੇਗੇ ਇਹ। ਤੇ ਆਹ ਚੈੱਕ ਕਰਾ ਵੀਰੇ ਹਨਾ ਗੱਡੀ ਦੇ ਕਬਜੇ ਕੁਬਜੇ ਇੱਧਰ ਹਨਾ, ਠੀਕ ਹੈ। ਤੇ ਇੱਥੇ ਵੀ ਬਈ ਚਾਬੀ ਤੱਕ ਨਹੀਂ ਲੱਗੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਗੱਡੀ ਦੇ ਮੈਂ ਹੁਣ ਤੁਹਾਨੂੰ ਦਿਖਾਵਾਂ, ਆਹ ਚੈੱਕ ਕਰ ਲਓ ਜੀ ਨੀਚੇ ਵਾਲੀ ਬਾਡੀ, ਕੋਈ ਜਰ ਨਹੀਂ, ਕੁਛ ਨਹੀਂ। ਜੇ ਗੱਡੀ ਦੇ ਵੀਰੇ ਟਾਇਰਾਂ ਦੀ ਮੈਂ ਕੰਡੀਸ਼ਨ ਦੀ ਗੱਲ ਕਰਾਂ ਵੀਰੇ, ਨਵੇਂ ਵਰਗੇ ਆਪਾਂ ਨੂੰ ਐਂ ਲੱਗਦਾ ਵੀ ਨਵੇਂ ਵਰਗੇ ਟਾਇਰ ਨੇਗੇ, ਇੱਕ ਨਹੀਂ ਵੀਰੇ ਸਾਰੇ, ਠੀਕ ਹੈ। ਤੇ ਚੈੱਕ ਕਰਾ ਦੇ ਵੀਰੇ ਵਧੀਆ ਤਰੀਕੇ ਨਾਲ। ਤੇ ਗੱਡੀ ਤੇ ਬਈ ਸ਼ੀਸ਼ੇ ਸ਼ੂਸ਼ਿਆਂ ਦੀ ਫੁੱਲ ਫੁੱਲ ਗਾਰੰਟੀ ਆ, ਚੱਲੀ ਦੀ ਗਾਰੰਟੀ ਆ, ਨਾਨ ਐਕਸੀਡੈਂਟ ਗਾਰੰਟੀ ਆ, ਜਿੱਥੇ ਤੁਸੀਂ ਮਰਜ਼ੀ ਚੈੱਕ ਕਰਾ ਲਿਓ। ਜੇ ਮੈਂ ਗੱਲ ਕਰਾਂ ਵੀ ਵੀਰੇ ਗੱਡੀ ਦੇ ਜਿਹੜਾ ਹਲਕੇ ਫੁਲਕੇ ਜਿਹੜੇ ਸਕ੍ਰੈਚ ਨੇ, ਇੱਕ ਵਾਰ ਉਹ ਮੈਂ ਲਖਵਿੰਦਰ ਨੂੰ ਕਹੂੰ ਜ਼ਰੂਰ ਚੈੱਕ ਕਰਾ ਦੇ। ਲਖਵਿੰਦਰ ਨੂੰ ਕਹੂੰਗਾ ਵੀਰੇ ਆਹ ਚੀਜ਼ ਜ਼ਰੂਰ ਚੈੱਕ ਕਰਾ, ਠੀਕ ਹੈ। ਤੇ ਬਈ ਜਿਹੜੇ ਸਕ੍ਰੈਚ ਵਗੈਰਾ ਨੇ ਆਪਾਂ ਤੁਹਾਨੂੰ ਦੱਸ ਦਿੰਦੇ ਆ, ਠੀਕ ਹੈ ਜੀ। ਆਹ ਨੇਗੇ ਤੇ ਆਹ ਵੀਰੇ, ਠੀਕ ਹੈ ਜੀ, ਤੇ ਆਹ ਜੀ ਆਹ ਕੰਮ ਆ ਬਈ। ਹੋਰ ਕੁਛ ਬਈ ਉੱਤੇ ਗੱਡੀ ਦੇ ਰੁਪਈਆ ਨਹੀਂ ਲੱਗਦਾ ਹੈਗਾ, ਠੀਕ ਹੈ। ਘੈਂਟ ਕਾਰ ਆ ਗਈ, ਸੋਹਣੀ ਆ, ਵਧੀਆ ਕਾਰ ਆ ਗਈ। ਤੇ ਬਈ ਜੈਨੂਅਨ ਜਿਹਾ ਕੰਮ ਹੈਗਾ, ਕਿਸੇ ਵੀਰ ਨੂੰ ਬਈ ਚਾਹੀਦੀ ਆ ਤਾਂ ਬਾਈ ਜੀ ਦੇਖੋ, ਮੰਗਣ ਨੂੰ ਤਾਂ ਬਾਈ ਜੀ 1,85 85 ਦੇ ਵੀ ਵਿਕੀ ਜਾਂਦੇ ਨੇ, 1,90 ਦੇ ਵੀ ਵਿਕੀ ਜਾਂਦੇ ਨੇ। ਤੇ ਬਾਈ 1,55,000 ਦੀ ਤੁਹਾਨੂੰ ਗੱਡੀ ਮਿਲ ਜੂਗੀ, ਠੀਕ ਹੈ। ਆਹ ਰੇਟ 'ਚ ਬਈ ਤੁਹਾਨੂੰ ਕਦੋਂ ਨਹੀਂ ਮਿਲਣੀ ਗੱਡੀ। NOC ਵਗੈਰਾ ਸਭ ਕੁਝ ਮਿਲ ਜੂਗੀ, ਕਾਗਜ਼ ਪੱਤਰ ਤੁਹਾਨੂੰ ਸਾਰੇ ਕੰਪਲੀਟ ਮਿਲਣਗੇ, ਇੰਸ਼ੋਰੈਂਸ, ਪੋਲਿਊਸ਼ਨ ਕਾਪੀ ਸਾਰਾ ਕੁਝ ਹੈਗਾ। ਤੇ ਬਾਕੀ ਕਿਸੇ ਵੀਰ ਨੇ ਬਾਈ ਲੈਣੀ ਆ ਗੱਡੀ, ਗੱਲਬਾਤ ਕਰ ਲਿਓ। ਤੇ ਮੇਰਾ ਬਈ ਡਿਸਟ੍ਰਿਕਟ ਸੰਗਰੂਰ, ਧੂਰੀ ਸ਼ਹਿਰ ਦੇ ਲਾਗੇ ਬਈ ਪਕੜੇ ਦੀ। ਸਤਿ ਸ਼੍ਰੀ ਅਕਾਲ ਜੀ।